15 ਦਸੰਬਰ ਨੂੰ ਫੋਨ ਆਇਆ ਸੀਗਾ ਹਾਈ ਕਮਿਸ਼ਨ ਤੋਂ ਕਿ ਤੁਹਾਡੇ ਬੱਚੇ ਦੀ ਕਰਮਨਜੀਤ ਸਿੰਘ ਦੀ ਇੱਕ ਬਿਲਡਿੰਗ ਡਿੱਗਣ ਕਰਕੇ, ਰੂਫ ਜਿਹੜਾ ਉਹ ਡਿੱਗਣ ਕਰਕੇ, ਥੱਲੇ ਆਉਣ ਕਰਕੇ ਸੱਟ ਲੱਗਣ ਨਾਲ ਉਹਦੀ ਜਿਹੜੀ ਆ ਮੌਤ ਹੋ ਗਈ।
ਇਹ 2024 ਦੇ ਵਿੱਚ ਆਉਣਾ ਸੀ ਜੀ, ਬੜੀਆਂ ਆਸਾਂ ਲਾਈ ਦੀਆਂ ਸੀ, ਬੜੇ ਚਾਅ ਸੀ ਮਨ ਵਿੱਚ, ਵਿਆਹ ਕਰਨਾ ਸੀ ਉਹਦਾ।
ਵਿਆਹ ਦੀਆਂ ਤਿਆਰੀਆਂ ਤੇ ਨਵੇਂ ਸਾਲ ਮੌਕੇ ਵਿਦੇਸ਼ ਤੋਂ ਘਰ ਆਉਣ ਦੀਆਂ ਗੱਲਾਂ ਚੱਲ ਰਹੀਆਂ ਸੀ, ਪਰ ਇਸ ਤੋਂ ਪਹਿਲਾਂ ਹੀ 25 ਸਾਲਾ ਨੌਜਵਾਨ ਦੇ ਉੱਤੇ ਕੰਮ ਕਰਦੇ ਸਮੇਂ ਕੰਧ ਡਿੱਗ ਗਈ ਤੇ ਭਾਣਾ ਵਾਪਰ ਗਿਆ। ਕਰੀਬ 37 ਦਿਨ ਬਾਅਦ ਅੱਜ ਯੂਕੇ ਗਏ ਗੁਰਦਾਸਪੁਰ ਦੇ ਨੌਜਵਾਨ ਦੀ ਮ੍ਰਿਤਕ ਦੇਹ ਜਿਵੇਂ ਹੀ ਘਰ ਪਹੁੰਚੀ ਤਾਂ ਪਰਿਵਾਰ ਦੇ ਵਿੱਚ ਚੀਕ ਚਿਹਾੜਾ ਮਚ ਗਿਆ। ਹੰਝੂਆਂ ਭਿੱਜੀਆਂ ਅੱਖਾਂ ਦੇ ਨਾਲ ਪਰਿਵਾਰ ਦੇ ਵੱਲੋਂ ਆਪਣੇ ਪੁੱਤ ਦਾ ਅੰਤਿਮ ਸੰਸਕਾਰ ਕੀਤਾ ਗਿਆ। ਮ੍ਰਿਤਕ ਕਰਮਨਜੀਤ ਸਿੰਘ ਦੇ ਪਰਿਵਾਰ ਨੇ ਭਾਵੁਕ ਹੁੰਦਿਆਂ ਦੱਸਿਆ ਕਿ ਰੁਜ਼ਗਾਰ ਦੀ ਭਾਲ ਦੇ ਵਿੱਚ 3 ਸਾਲ ਪਹਿਲਾਂ ਉਹਨਾਂ ਦਾ ਪੁੱਤ ਵਿਦੇਸ਼ ਗਿਆ ਸੀ, ਪਰ ਪੁੱਤ ਦੀ ਮੌਤ ਇੱਕ ਨਾ ਪੂਰਾ ਹੋਣ ਵਾਲਾ ਘਾਟਾ ਪਿਆ ਏ। ਉਹਨਾਂ ਮੰਗ ਕੀਤੀ ਕਿ ਪੰਜਾਬ 'ਚ ਹੀ ਸਰਕਾਰ ਪੜ੍ਹੇ ਲਿਖੇ ਨੌਜਵਾਨਾਂ ਨੂੰ ਨੌਕਰੀਆਂ ਦੇਵੇ।
ਨਾਂ ਜੇ?
ਮੇਰਾ ਨਾਮ ਮੋਹਨ ਲਾਲ।
ਲੜਕਾ ਜਿਹੜਾ ਗਿਆ ਸੀ, ਕਦੋਂ ਗਿਆ ਸੀ ਤੇ ਕੀ ਨਾਮ ਲੜਕੇ ਦਾ?
ਬੇਟੇ ਮੇਰੇ ਦਾ ਨਾਂ ਹੈ ਕਰਮਨਜੀਤ ਸਿੰਘ। ਉਹ 15/9/2020 ਨੂੰ ਗਿਆ ਸੀਗਾ ਯੂਕੇ ਸਟੱਡੀ ਬੇਸ 'ਤੇ।
ਕੀ ਉੱਥੇ ਘਟਨਾ ਹੋ ਗਈ ਤੇ ਤੁਹਾਨੂੰ ਕਿਵੇਂ ਪਤਾ ਲੱਗਿਆ ਕਿ ਲੜਕੇ ਦੀ ਡੈਥ ਹੋ ਗਈ?
ਸਾਨੂੰ 15 ਤਰੀਕ ਨੂੰ, 15 ਦਸੰਬਰ ਨੂੰ ਫੋਨ ਆਇਆ ਸੀਗਾ ਹਾਈ ਕਮਿਸ਼ਨ ਤੋਂ ਕਿ ਤੁਹਾਡੇ ਬੱਚੇ ਦੀ ਕਰਮਨਜੀਤ ਸਿੰਘ ਦੀ ਇੱਕ ਬਿਲਡਿੰਗ ਡਿੱਗਣ ਕਰਕੇ, ਰੂਫ ਜਿਹੜਾ ਉਹ ਡਿੱਗਣ ਕਰਕੇ, ਥੱਲੇ ਆਉਣ ਕਰਕੇ ਸੱਟ ਲੱਗਣ ਨਾਲ ਉਹਦੀ ਜਿਹੜੀ ਆ ਮੌਤ ਹੋ ਗਈ।
ਅੰਕਲ, ਪਤਾ ਜਦੋਂ ਤੁਹਾਨੂੰ ਲੱਗਿਆ ਫਿਰ ਕੀ ਕੁਛ ਜਿਹੜਾ ਪਰਿਵਾਰ ਤੇ ਕੀ ਬੀਤੀ ਉਦੋਂ ਮਨ ਤੇ ਤੁਹਾਡੇ?
ਜਦੋਂ ਪਤਾ ਲੱਗਾ, ਦੁੱਖਾਂ ਦਾ ਪਹਾੜ ਜਿਹੜਾ ਮੇਰੇ ਪਰਿਵਾਰ 'ਤੇ ਮੇਰੇ 'ਤੇ ਚੱਲ ਪਿਆ, ਕਿਉਂਕਿ ਇਹ ਘਟਨਾ ਹੀ ਇਹੋ ਜਿਹੀ ਹੈ ਜਿਹੜੀ ਇਹ ਘਾਟਾ ਮੈਨੂੰ ਇਹੋ ਜਿਹਾ ਜਿਹੜਾ ਕਦੇ ਵੀ ਪੂਰਾ ਹੋਣ ਵਾਲਾ ਨਹੀਂ, ਕਿਉਂਕਿ ਸਾਨੂੰ ਬੜੀਆਂ ਆਸਾਂ ਵੀ ਇੱਦਾਂ ਬੱਚਿਆਂ 'ਤੇ ਹੁੰਦੀਆਂ ਕਿ ਜਦੋਂ ਬੱਚਾ ਸਾਡਾ ਸਾਥ ਛੱਡ ਕੇ ਉਹ ਪਰਮਾਤਮਾ ਲੈ ਜਾਂਦਾ ਅਤੇ ਸਿਵਾਏ ਦੁੱਖ ਤੋਂ ਕੁਝ ਵੀ ਨਹੀਂ ਕਦੇ ਪੱਲੇ ਰਹਿ ਜਾਂਦਾ, ਸਿਰਫ ਦੁੱਖ ਹੀ ਦੁੱਖ ਹੁੰਦਾ।
ਕੀ ਸੁਪਨਾ ਸੀ ਬੱਚੇ ਦਾ ਅੱਗੇ ਕਰਨ ਦਾ, ਜਿਵੇਂ ਉਹ ਬਾਹਰ ਗਿਆ ਸੀ, ਪੜ੍ਹਾਈ ਕਰਨ ਵੀ ਗਿਆ ਸੀ ਬਾਹਰ, ਕੀ ਸੁਪਨਾ ਸੀ ਅੱਗੇ ਬਣਨ ਦਾ?
ਦੇਖੋ, ਹਰ ਇੱਕ ਮਾਂ ਪਿਓ ਦਾ ਸੁਪਨਾ ਜਿਹੜਾ ਉਹੀ ਆ ਸਾਡਾ ਸੁਪਨਾ ਕਿ ਜਿਹੜੇ ਬੱਚੇ ਆ ਉਹ ਪੜ੍ਹ ਲਿਖ ਕੇ ਆਪਣੀ ਜ਼ਿੰਦਗੀ ਜਿਹੜੀ ਆ ਚੰਗੀ ਗੁਜ਼ਾਰਨ, ਖੁਸ਼ੀਆਂ ਭਰੀ ਜ਼ਿੰਦਗੀ ਗੁਜ਼ਾਰਨ। ਸਾਡਾ ਵੀ ਬਸ ਮੇਨ ਮਕਸਦ ਇਹੀ ਸੀ ਕਿ ਬੱਚੇ ਆਪਣਾ ਜਿਹੜੀ ਲਾਈਫ ਆ ਉਹ ਚੰਗੀ ਗੁਜ਼ਾਰਨ, ਪੜ੍ਹ ਲਿਖ ਕੇ ਚੰਗੀ ਆਪਣਾ ਜੀਵਨ ਬਤੀਤ ਕਰਨ। ਇਸ ਤੋਂ ਬਾਅਦ ਤਾਂ ਕੁਛ ਵੀ ਨਹੀਂ ਆ। ਰੋਟੀ ਜਿਹੜੀ ਆ ਇੱਥੇ ਦਿਹਾੜੀ ਲਾ ਕੇ ਵੀ ਖਾ ਸਕਦੇ, ਉੱਥੇ ਬੱਚੇ ਖਾ ਸਕਦੇ ਨੇ। ਬੇਰੁਜ਼ਗਾਰੀ ਕਰਕੇ ਬੱਚੇ ਉੱਥੇ ਭੱਜਦੇ ਨੇ ਸਾਰੇ। ਆਮ ਜਿਹੜੇ ਲੋਕ ਬੱਚੇ ਜਾ ਰਹੇ ਆ, ਸਿਰਫ ਨਿਰੀ ਪੜ੍ਹਾਈ ਨਹੀਂ ਕਰਨ ਜਾਂਦੇ, ਆਪਣੀ ਰੋਜੀ ਰੋਟੀ ਕਮਾਉਣ ਜਾਂਦੇ ਆ। ਬੇਰੁਜ਼ਗਾਰੀ ਕਰਕੇ ਉੱਥੇ ਇੱਥੋਂ ਦੌੜ ਜਾਂਦੇ ਨੇ, ਕਿਉਂਕਿ ਬੱਚਿਆਂ ਨੂੰ ਇੱਥੇ ਕੰਮ ਨਹੀਂ ਮਿਲ ਰਿਹਾ, ਨਾ ਨੌਕਰੀਆਂ ਮਿਲ ਰਹੀਆਂ ਵਾ, ਉਹਦੇ ਕਰਕੇ ਬੱਚੇ ਉੱਥੇ ਗਏ ਨੇ। ਮੇਰਾ ਬੱਚਾ ਵੀ ਇਸੇ ਉਹਨਾਂ ਦੇ ਨਾਲ ਹੀ ਗਿਆ।
ਇਹ 2024 ਦੇ ਵਿੱਚ ਆਉਣਾ ਸੀ ਜੀ, ਬੜੀਆਂ ਆਸਾਂ ਲਾਈ ਦੀਆਂ ਸੀ, ਬੜੇ ਚਾਅ ਸੀ ਮਨ ਵਿੱਚ, ਵਿਆਹ ਕਰਨਾ ਸੀ ਉਹਦਾ। ਤੋ ਸਾਰੇ ਪਰਿਵਾਰ ਦੇ ਚਾਅ ਜਿਹੜੇ ਅਧੂਰੇ ਰਹਿ ਗਏ ਆ। ਦੁੱਖਾਂ ਦਾ ਪਹਾੜ ਹੀ ਟੁੱਟ ਗਿਆ ਪਰਿਵਾਰ ਦੇ ਉੱਤੇ।
ਵੇਖਿਆ ਜਾਏ ਤੇ ਪੰਜਾਬ ਦੇ ਵਿੱਚੋਂ ਜਿਹੜੇ ਆ ਜ਼ਿਆਦਾਤਰ ਬੱਚੇ ਜਿਹੜੇ ਬਾਹਰ ਜਾ ਰਹੇ ਆ ਬੇਰੁਜ਼ਗਾਰੀ ਕਰਕੇ, ਪਰ ਆਏ ਦਿਨ ਕਿਤੇ ਨਾ ਕਿਤੇ ਜਿਹੜੀਆਂ ਖਬਰਾਂ ਆਉਂਦੀਆਂ ਹੀ ਰਹਿੰਦੀਆਂ, ਕਿਸੇ ਨਾ ਕਿਤੇ ਕੋਈ ਹੁੰਦਾ ਰਹਿੰਦਾ ਹੈ।
ਹਾਂਜੀ ਹਾਂਜੀ। ਇਹੀ ਕਾਰਨ ਹੈ ਜੀ, ਇਹ ਹਿੰਦੁਸਤਾਨ ਦੇ ਵਿੱਚ ਸਾਡੇ ਬੇਰੁਜ਼ਗਾਰੀ ਕਰਕੇ ਹੀ ਸਾਰੇ ਦੇਸ਼ ਦੇ ਜਿਹੜੇ ਨੌਜਵਾਨ ਆ ਬਾਹਰ ਜਾ ਰਹੇ ਆ। ਜੇਕਰ ਇੱਥੇ ਰੁਜ਼ਗਾਰ ਚੰਗਾ ਬੱਚਿਆਂ ਨੂੰ ਮਿਲੇ ਤਾਂ ਬਾਹਰ ਜਾਣ ਦੀ ਲੋੜ ਹੀ ਨਾ ਪਵੇ। ਇਹ ਸਰਕਾਰਾਂ ਨੂੰ ਚਾਹੀਦਾ ਕਿ ਜੇਕਰ ਰੁਜ਼ਗਾਰ ਬੱਚਿਆਂ ਨੂੰ ਇੱਧਰ ਹੀ ਮਿਲਣ ਅਤੇ ਬੱਚੇ ਇੱਧਰ ਹੀ ਕੰਮ ਕਰਨ, ਬਾਹਰ ਜਾਣ ਦੀ ਲੋੜ ਨਾ ਪਵੇ ਅਤੇ ਮਾਂ ਪਿਓ ਨੂੰ ਇਹ ਦੁੱਖਾਂ ਦੇ ਵਿੱਚੋਂ ਦੀ ਨਾ ਗੁਜ਼ਰਨਾ ਪਵੇ, ਇਹ ਹਾਦਸੇ ਨਾ ਵਾਪਰਨ ਅਤੇ ਮਾਂ ਪਿਓ ਦੇ ਉੱਤੇ ਇੱਦਾਂ ਦੁੱਖਾਂ ਦੇ ਪਹਾੜ ਜਿਹੜੇ ਨਾ ਡਿੱਗਣ।
ਇੱਕ ਕਰਮਨਜੀਤ ਸਿੰਘ ਉੱਤੇ 12 ਦਸੰਬਰ ਨੂੰ ਕੰਮ ਦੇ ਦੌਰਾਨ ਕੰਧ ਡਿੱਗ ਗਈ ਸੀ। ਸੱਟਾਂ ਜ਼ਿਆਦਾ ਹੋਣ ਦੇ ਕਾਰਨ ਉਹ ਇਸ ਦੁਨੀਆ ਤੋਂ ਰੁਖਸਤ ਹੋ ਗਿਆ, ਪਰ ਪੁੱਤ ਦੇ ਜਾਣ ਉੱਤੇ ਪਰਿਵਾਰ ਉੱਤੇ ਦੁੱਖਾਂ ਦਾ ਪਹਾੜ ਡਿੱਗ ਗਿਆ। ਫਿਲਹਾਲ ਹੁਣ ਪਰਿਵਾਰ ਦੇ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਸਰਕਾਰ ਬੇਰੁਜ਼ਗਾਰੀ ਨੂੰ ਖਤਮ ਕਰੇ ਤੇ ਪੜ੍ਹੇ ਲਿਖੇ ਨੌਜਵਾਨਾਂ ਨੂੰ ਪੰਜਾਬ ਦੇ ਵਿੱਚ ਹੀ ਨੌਕਰੀਆਂ ਦੇਵੇ। ਗੁਰਦਾਸਪੁਰ ਤੋਂ ਰੋਹਿਤ ਗੁਪਤਾ, punjabi lok channel.